ਤਾਂ ਇਹਦੇ ਨਾਲ ਮਿੰਟੂ ਜੀ ਆਪਾਂ ਗੱਲ ਕਰ ਰਹੇ ਸੀਗੇ ਜੀ ਮਲੋਟ ਦੀ, dr baljit kaur ਜਿੱਥੋਂ ਮੰਤਰੀ ਨੇਗੇ, ਚਲੋ ਵਿਧਾਇਕਾ ਵੀ ਨੇ ਜੀ, ਉਹ ਗਏ ਮਲੋਟ ਦੇ ਵਿੱਚ ਮਿੰਟੂ ਜੀ ਇੱਕ ਦੁਕਾਨ ਦੇ ਉੱਤੇ, ਉੱਥੇ ਰੌਲਾ ਰੱਪਾ ਜਿਹਾ ਖਾਸਾ ਪੈ ਗਿਆ। ਕਹਿੰਦੇ ਜੀ ਕਿ ਮੈਨੂੰ ਵੈਸੇ ਵੀਡੀਓ ਦੀ ਬਾਹਲੀ ਸਮਝ ਨਹੀਂ ਲੱਗੀ, ਪਰ ਉਹ ਜਿੰਨਾ ਕੁ ਦੇਖਿਆ ਕਹਿੰਦੇ ਕਿ ਬਾਈ ਉਹ ਗੱਲਬਾਤ ਉਹਨਾਂ ਨੇ ਕੋਈ ਸੁਣੀ ਨਹੀਂ, ਉਹ ਨਾਲ ਦੀ ਨਾਲ ਹੀ
ਉਹਨਾਂ ਨੂੰ ਪਤਾ ਸੀ ਜੇ ਮੈਂ ਜ਼ਿਆਦਾ ਠਹਿਰੂੰਗੀ ਇੱਥੇ ਤੇ ਓਨੀ ਲੰਮੀ ਵੀਡੀਓ ਬਣੇਗੀ ਤੇ ਓਨਾ ਹੀ ਜਲੂਸ ਨਿਕਲੇਗਾ।
ਬਸ ਇੱਕ ਵੀਡੀਓ ਬਣਾਉਣ ਵਾਲੀ ਥੋੜ੍ਹੀ ਜਿਹੀ ਕਮੀ ਰਹਿ ਗਈ, ਵਿੱਚੋਂ ਕੁਰਕੁਰੇ ਸ਼ੁਰਕਰੇ ਜਿਹੇ ਆਈ ਗਏ ਪਾ ਵਿੱਚ ਜਿਹੜਾ ਨਾ ਉਹ ਅੰਦਰੋਂ ਬਣਾ ਰਿਹਾ।
ਉਹ ਅੰਦਰੋਂ ਬਣਾ ਰਿਹਾ ਹੋਵੇਗਾ ਨਾ।
ਹਾਂ
ਇਹ ਉਹ ਹੀ ਹੋਈ ਜਿਹੜੀ ਅਨੁਪਮ ਖੇਰ ਨਾਲ ਹੋਈ ਸੀ ਇੱਕ ਵਾਰੀ ਚੰਡੀਗੜ੍ਹ।
ਜੀ
ਉਹ ਆਇਆ, ਜਿੰਨੀ ਕਾਹਲੀ ਨਾਲ ਆਇਆ, ਦੁਕਾਨਦਾਰ ਨੇ ਉਨੀ ਕਾਹਲੀ ਨਾਲ ਹੀ ਉਹਨੂੰ ਵਾਪਸ ਭੇਜ ਦਿੱਤਾ।
ਜੀ।
ਤੇ ਉਹ ਦਿਖਾ ਰਹੇ ਸੀਗੇ ਮਤਲਬ ਕਿ ਗੰਦਗੀ। ਮੈਨੂੰ ਦੱਸੋ, ਦੋ ਦੋ ਮੰਤਰੀ ਆ ਮਲੋਟ ਦੇ ਕੋਲ। ਖੁੱਡੀਆਂ ਸਾਹਿਬ ਦਾ ਵੀ ਸ਼ਹਿਰ ਜਿਹੜਾ ਮਲੋਟ ਆ, ਪਤਾ ਨਾ ਤੁਹਾਨੂੰ?
ਜੀ ਹਾਂਜੀ
ਖੁੱਡੀਆਂ ਸਾਹਿਬ ਦਾ ਪਿੰਡ ਹੈ ਜਿਹੜਾ, ਉਹਦਾ ਸ਼ਹਿਰ ਮਲੋਟ ਆ।
ਜੀ।
baljit kaur muktsar ਇਹ ਕਰਦੇ ਰਹੇ ਆਪਦੀ ਪ੍ਰੈਕਟਿਸ, ਫਰੀਦਕੋਟ ਰਹਿੰਦੇ ਆ, ਮਲੋਟ ਆ ਗਏ।
ਪ੍ਰੈਕਟਿਸ ਜੀ ਜੀ
ਮਲੋਟ ਐਸਾ ਸ਼ਹਿਰ ਹੈ ਜਿਹੜਾ ਬਗਾਨਿਆਂ ਨੂੰ, ਸਿਆਸ ਜਿਹੜੇ ਸਿਆਸੀ ਮਹਿਮਾਨ ਆ ਉਹਨਾਂ ਨੂੰ ਬਹੁਤ ਪਿਆਰ ਦਿੰਦਾ।
ਹਾਂ, ਚਾਹ ਕੇ ਲੈਂਦੇ ਇੱਕ ਵਾਰੀ ਤਾਂ ਪੂਰਾ।
ਚਾਹੇ ਕੋਈ ਭੱਟੀ ਸਾਹਿਬ ਆ ਜਾਵੇ, ਇਹ ਬੀਬਾ ਜੀ ਆ ਗਏ, ਫਰੀਦਕੋਟ ਕਿੱਥੇ, ਮਲੋਟੋਂ ਆ ਕਿਤੇ ਬਾਜ਼ੀ ਮਾਰ ਗਏ। ਇਦਾਂ ਹੀ ਹੋਇਆ ਨਾ।
ਜੀ ਜੀ।
ਅੱਛਾ ਮੈਨੂੰ ਦੱਸੋ, ਮਲੋਟ ਦਾ ਹਾਲ ਬੁਰਜਾਂ ਫਾਟਕ ਤੋਂ ਲੱਗ ਜਾਓ ਤੇ ਇੱਧਰ ਸੇਖੋਂ ਵਾਲੀ ਸਾਈਡ ਆ ਜਾਓ, ਸੇਖੋਂ ਵਾਲੀ ਸਾਈਡ ਆ ਜਾਓ, ਉਧਰੋਂ ਦਾਨੇ ਵਾਲੇ ਲੱਗ ਜਾਓ ਤੇ ਉਹ ਫਾਜ਼ਿਲਕਾ ਤਕੋਨੀ ਤੱਕ ਆ ਜਾਓ। ਇਹ ਮੇਰੇ ਨਾਲ ਤੁਰ ਪੈਣ ਦੋਨੇ ਹੀ ਮੰਤਰੀ, ਤੇਲ ਵੀ ਮੇਰਾ ਜਿੰਨਾ ਕਾਫਲੇ ਦਾ ਖਰਚਾ ਹੋਏਗਾ
ਅੱਛਾ ਜੀ
ਲਾ ਦਿਆਂਗੇ, ਕੋਈ ਗੱਲ ਨਹੀਂ।
ਜੀ।
ਤੁਸੀਂ ਮੈਨੂੰ ਇੱਕ ਥਾਂ ਤੇ ਵੀ ਦੱਸ ਦਿਓ ਕਿ ਜਿੱਥੇ ਡਿਵੈਲਪਮੈਂਟ ਦਾ ਮਤਲਬ ਕਿ ਜਿੱਥੇ ਸ਼ਹਿਰ ਸੌਖਾ ਹੋਵੇ, ਡਰੇਨਸ ਲੈ ਲਓ, ਡਰੇਨਸ ਦਾ ਲਾ ਲਓ,
ਬਦਲਾਅ ਦਿਖਾ ਦਿਓ ਬਸ ਇੱਕ ਹੀ ਕਹਿ ਦਈਏ ਜੀ।
ਡਰੇਨਸ ਦਾ ਲਾ ਲਓ, ਸੜਕਾਂ ਦੀ ਟੁੱਟ ਭੱਜ ਲਾ ਲਓ, ਲਾਅ ਐਂਡ ਆਰਡਰ ਤੇ ਲਾ ਲਓ ਕਿ ਪੁਲਿਸ ਵੀ ਹੂਟਰ ਮਾਰ ਕੇ ਆ ਬਾਹਰਲੀਆਂ ਸੜਕਾਂ ਤੇ ਲੰਘਦੀ ਰਾਤ ਨੂੰ ਕਿ ਕਈ ਭਰਾ ਖਲੋਤਾ ਤੇ ਪਾਸੇ ਹੋ ਜਾਵੇ, ਵੱਟੇ ਮਾਰ ਕੇ ਲੁੱਟਣ ਪੈਂਦੇ ਨੇ। ਨਸ਼ਾ ਇੱਥੇ ਆ ਗਾਬੇ ਖਾਈ ਜਾਂਦੇ ਆ, ਮਤਲਬ ਕਿ ਚੌਦਾਂ ਚੌਦਾਂ ਸਾਲ ਦੇ, ਚੌਦਾਂ ਚੌਦਾਂ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਇੱਥੇ ਗਾਬੇ ਖਾਈ ਜਾਂਦੇ ਨੇ। ਕਿੱਥੋਂ ਆਉਂਦੇ ਨੇ ਉਹ? ਇਹ ਇਹਨਾਂ ਨੂੰ ਗਾਬੇ ਹੀ ਬੋਲਦੇ, ਮੈਨੂੰ ਪਤਾ ਨਹੀਂ ਨਾ ਉਹ ਜੋ ਅੱਜ ਕੱਲ੍ਹ ਜਨਰਲ ਭਾਸ਼ਾ 'ਚ ਵੀ ਕੀ ਹੈ ਕੀ ਆ।
ਆ ਚਲੋ ਜੋ ਵੀ ਆ
ਅੱਛਾ ਉਹ ਉੱਥੇ ਜੇ ਤੁਸੀਂ ਜਾਓਗੇ ਤੇ ਜੀਟੀਬੀ ਸਕੂਲ ਦੇ ਅੱਗੇ ਨਾ ਇੱਕ ਜਿਹੜਾ ਇਲਾਕਾ ਹੈ ਇਸ ਸਾਈਡ, ਉਹਨਾਂ ਨੇ ਬੈਨਰ ਲਾ ਰੱਖਿਆ ਕਿ ਇੱਧਰ ਨਾ ਵੜਿਓ, ਸਾਡਾ ਕੰਮ ਹੀ ਨਹੀਂ ਕੀਤਾ ਕਿਸੇ ਨੇ।
ਜੀ।
ਦੋ ਮੰਤਰੀ ਹੁਣ ਉਹ ਤੀਹ ਚਾਲੀ ਮੀਟਰ ਦਾ ਟੋਟਾ ਤੁਹਾਡੇ ਸਾਹਮਣੇ। ਇਹ ਇੱਕ ਦਿਨ ਮੈਂ ਦੇਖਿਆ ਐਡਾ ਟੋਆ, ਉਹਦੇ 'ਚ ਗੱਡੀ ਐਂ ਵੱਜਦੀ ਆ, ਕਿਸੇ ਦੀ ਉੱਥੇ ਟਾਇਰ ਲਹਿ ਜਾਂਦਾ, ਕਿਸੇ ਦਾ ਕੁਛ। ਉਹ ਤੀਹ ਚਾਲੀ ਮੀਟਰ ਦਾ ਟੋਟਾ ਨਹੀਂ ਬਣਿਆ ਨਾ ਤੋਂ।
ਤਾਂ ਬਈ ਉਹ ਫਿਰ ਲੋਕ ਤਾਂ ਪੈਂਦੇ ਹੀ ਆ ਨਾ। ਤੁਸੀਂ ਦੇਖੋ, ਨਸ਼ੇ ਵਾਲੇ ਮੁੱਦੇ ਤੋਂ ਲੈ ਕੇ ਲਾਅ ਐਂਡ ਆਰਡਰ ਤੱਕ ਕੋਈ ਵੀ ਗੱਲ ਕਰ ਲਓ, ਕੋਈ ਸ਼ਹਿਰ ਵਾਸੀ ਤੁਹਾਨੂੰ ਕਹੇਗਾ ਕਿ ਯਾਰ ਮੈਂ ਸੁਖੀ ਹਾਂ? ਇਹ ਐਂ ਕਰਨ ਕਿ ਦੋਨੇ ਮੰਤਰੀ ਆ ਕੇ ਖੁੱਲ੍ਹੀ ਸੱਥ 'ਚ ਇੱਥੇ ਬੈਠ ਜਾਣ ਤੇ ਕਿਸੇ ਨੂੰ ਰੋਕਣ ਨਾ, ਵੀ ਜੋ ਕਿਸੇ ਦਾ ਜੀ ਕਰਦਾ ਬੋਲ ਲਵੇ, ਰਿਕਾਰਡਿੰਗ ਔਨ ਕਰ ਲੈਣ, ਤੀਹ ਮਿੰਟਾਂ 'ਚ ਵੇਖੋ ਤਿੰਨ ਹਜ਼ਾਰ ਬੰਦਾ ਤੁਹਾਨੂੰ ਕੀ ਮੁੱਦੇ ਦਿੰਦਾ।
ਚਲੋ ਕੈਮਰੇ ਵੀ ਬੰਦ ਕਰਾ ਦਿਓ, ਹੋਰ ਦੱਸੋ ਤੁਸੀਂ, ਸੁਣ ਤਾਂ ਲਓ, ਆਪ ਹੀ ਸੁਣ ਲਓ ਰਿਐਲਿਟੀ ਹੈ ਕੀ ਹੈ।
ਨਹੀਂ ਮਤਲਬ ਕਿ ਹਾਲ ਆ ਤਾਂ ਫਿਰ ਉੱਥੇ ਹੁਣ ਫਿਰ ਲੋਕ ਜਦੋਂ ਤੁਸੀਂ ਉਹਨਾਂ ਕੋਲ ਜਾਓਗੇ ਨਹੀਂ, ਇੱਕ ਤੇ ਇੰਨੀ ਛੇਤੀ ਤੇ ਮਲੰਗ ਬੰਦਾ ਹੈ ਨਾ ਜਿਹੜਾ ਮੇਰੇ ਵਰਗਾ, ਉਹ ਦੂਜੇ ਦੇ ਘਰ ਆਟਾ ਨਹੀਂ ਮੰਗਣ ਜਾਂਦਾ, ਖੰਡ ਨਹੀਂ ਮੰਗਣ ਜਾਂਦਾ ਵੀ ਅਜੇ ਪਰਸੋਂ ਤਾਂ ਮੈਂ ਲੈ ਕੇ ਆਇਆ, ਚੱਲ ਅੱਜ ਕੋਈ ਦੂਜਾ ਘਰ। ਇਹ ਹਿਸਾਬ ਲਾ ਲਓ ਕਿ ਛੇ ਮਹੀਨਿਆਂ ਬਾਅਦ ਤੇ ਵੋਟਾਂ ਮੰਗਣ ਆ ਜਾਂਦੇ ਨੇ। ਤੁਸੀਂ ਕੁਝ ਕਰੋ ਤੇ ਸਹੀ। ਮੈਂ ਤੇ ਸ਼ਹਿਰ ਨਹੀਂ ਰਹਿੰਦਾ, ਮੇਰਾ ਤਾਂ ਟਿਕਾਣਾ ਆਪਦਾ ਪਿੰਡ ਆ, ਪਰ ਇੱਥੇ ਵੇਖਦੇ ਆ ਨਾ ਕੀ ਕੀ ਹਾਲ ਆ, ਕਿਤੇ ਸੀਵਰੇਜ ਦੀ ਲੀਕੇਜ ਆ, ਕਿਤੇ ਕਬਜ਼ੇ ਆ, ਕਿਤੇ ਫਲਾਂ, ਦੁਖੀ ਨੇ ਲੋਕ ਇੱਥੇ।
ਚੋਰੀਆਂ ਚੱਪੀਆਂ ਚੋ ਤੋਂ ਕਿੰਨੇ ਦੁਖੀ ਹੈ ਲੋਕ ਉੱਥੇ
ਬਾਕੀ ਤਾਂ ਛੱਡ ਹੀ ਦਿਓ, ਜਿਹੜਾ ਜਿਹੜਾ ਦੂਜਾ ਕੰਮ ਚੱਲਦਾ, ਫਲਾਣੀ ਯੂਨੀਅਨ ਚੋਂ ਚੱਲਦਾ, ਫਲਾਣੇ ਬਾਜ਼ਾਰ ਚੋਂ ਚੱਲਦਾ, ਉਹ ਤਾਂ ਕੀ ਕਹਿਣਾ ਹੀ ਆ, ਉਹ ਤਾਂ ਸਾਰੇ ਸ਼ਹਿਰ ਦਾ ਉਹ ਇੱਕੋ ਜਿਹਾ ਹਾਲ ਆ।
ਜੀ।
ਤਾਂ ਦੋ ਮੰਤਰੀ ਹੋਣ ਯਾਰ, ਕੋਈ ਸ਼ਹਿਰ ਨੂੰ ਸਜਾ ਤਾਂ ਦਿਓ, ਹੋਰ ਨਹੀਂ ਤੇ ਘੱਟੋ ਘੱਟ ਕੋਈ ਸੜਕ ਦਾ, ਸੀਵਰੇਜ ਦਾ ਕੋਈ ਚੰਗਾ ਕੰਮ ਤੇ ਕਰਾਓ ਯਾਰ।
ਨਹੀਂ ਹੋਣਾ ਚਾਹੀਦੇ ਵੀ ਆ ਘੱਟੋ ਘੱਟ
ਤਾਂ ਫਿਰ ਸਵਾਲ ਤਾਂ ਹੋਣਗੇ ਨਾ ਮਾਨ ਸਾਹਿਬ।
ਜੀ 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 ਜੀ। ਚਲੋ ਖੈਰ ਦੇਖਦੇ ਹਾਂ ਬਾਈ। ਹਾਂ ਬਾਈ, ਭਾਜਪਾ ਨੂੰ ਇਲੈਕਟ੍ਰੋਲ ਬੌਂਡਸ ਦੇ ਉੱਤੇ ਆਪਾਂ ਗੱਲ ਕੀਤੀ ਹੋਈ ਹੈਗੀ, ਗੁਪਤਾ ਸਾਹਿਬ ਕਹਿੰਦੇ ਸੀ ਉਹ ਮਸਲਾ ਲੈ ਕੇ ਬੈਠ ਗਿਆ ਜੀ, ਤੇ ਉਹ ਤਾਂ ਬਾਈ ਹੈਗੇ ਹੈਗੇ ਮਸਲੇ, ਉਹ ਗੱਲ ਵੱਖਰੀ ਹੈ ਕਿ ਦੁਬਾਰਾ ਥੋੜ੍ਹੇ ਚਿਰਾਂ ਬਾਅਦ ਵਿਸਰ ਜਾਂਦੇ ਆ ਜਾਂ ਉਹਨਾਂ ਉੱਤੇ ਗੱਲਬਾਤ ਨਹੀਂ ਹੁੰਦੀ। ਤਾਂ ਇਸ ਤੋਂ ਬਾਅਦ ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਚੱਲ ਗਏ। ਦੀਪਿੰਦਰਜੀਤ ਜੀ ਇਹ ਕਹਿੰਦੇ ਪਏ ਲੋਕਤੰਤਰ ਖਤਮ ਆ ਜੀ, ਤੇ ਚੋਣ ਕਮਿਸ਼ਨ ਵੀ ਕਹਿੰਦੇ ਕਿ ਮੂਕ ਦਰਸ਼ਨ ਬਣੇ ਹੋਏ ਆ ਜੀ, ਕਹਿੰਦੇ ਕਿ ਬਾਈ ਚੋਣ ਕਮਿਸ਼ਨ ਹੈ ਜਿਹੜਾ। ਚਲੋ ਜੀ ਮਿੰਟੂ ਜੀ ਨਾਂ ਲੈ ਦਿਓ ਜੀ, ਉਹ ਬਾਈ ਨਾਂ ਰਹਿਣ ਲੈਣ ਵਾਲੇ ਚੱਕਰਾਂ 'ਚ ਨਹੀਂ ਪੈਣਾ, ਉਹ ਕਿਸੇ ਦਾ ਕਮੈਂਟ ਸੀਗਾ ਉੱਪਰ, ਉਹਨਾਂ ਦੀ ਗੱਲ ਕਰ ਰਹੇ ਸੀਗੇ ਜੀ, ਉਹ ਕਿਸੇ ਵੀਰ ਦਾ ਕਮੈਂਟ ਸੀਗਾ, ਉਹ ਕਹਿੰਦੇ ਪਏ ਸੀ।
ਕਾਹਦਾ ਜੀ? ਨਹੀਂ ਨਹੀਂ, ਕਾਹਦਾ ਨਾਮ, ਕਾਹਦਾ ਨਾਮ ਲਓ?